ਐਮਐਲਏ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਵਿਸ਼ਿਆਂ ਤੇ ਗੱਲਬਾਤ ਹੋਈ ਹੈ?
ਦੇਖੋ, ਕਾਰਪੋਰੇਸ਼ਨ 'ਚ ਮੈਂ ਤਕਰੀਬਨ ਜਦੋਂ ਵੀ ਸ਼ਹਿਰ 'ਚ ਹੋਵਾਂ ਤਾਂ ਦੂਜੇ ਤੀਜੇ ਦਿਨ ਮੈਂ ਜ਼ਰੂਰ ਆਉਂਦਾ।
ਜੀ।
ਉਹਦਾ ਕਾਰਨ ਕਿਉਂਕਿ ਇੱਕ ਤਾਂ ਡਿਵੈਲਪਮੈਂਟ 'ਤੇ ਕੰਮ, ਸਾਡਾ ਡਿਵੈਲਪਮੈਂਟ ਦਾ ਮੰਦਰ ਹੈ ਇਹ, ਜਿੱਥੋਂ ਕਿ ਅਸੀਂ ਲੋਕਾਂ ਨੂੰ ਰਿਲੀਫ ਦੇਣੀ ਹੁੰਦੀ ਆ ਔਰ ਇੱਥੋਂ ਸਾਰੇ ਕੰਮ ਹੁੰਦੇ ਨੇ।
ਜੀ। ਜੀ। ਜੀ।
ਅਤੇ ਸਾਡਾ ਇਹ ਪਵਿੱਤਰ ਇੱਕ ਮੰਦਰ ਹੈ ਇਹ, ਜਿੱਥੋਂ ਕਿ ਮੈਂ ਵੀਹ ਬਾਈ ਸਾਲ ਤੋਂ ਇੱਥੋਂ ਚਾਰ ਵਾਰ ਤੱਕ ਕੌਂਸਲਰ ਰਿਹਾ, ਮੈਂਬਰ ਪੰਜਵੀਂ ਵਾਰ ਹੋਣਾ।
ਜੀ।
ਅਤੇ ਜੋ ਵੀ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਦੇ ਨਾਲ ਡਿਸਕਸ਼ਨ ਕਰਕੇ ਆਪਣੇ ਹਲਕੇ ਦੇ ਬਿਹਤਰੀ ਵਾਸਤੇ, ਹਲਕਾ ਵੈਸਟ ਵਾਸਤੇ ਜੋ ਜੋ ਵੀ ਨਵੇਂ ਨਵੇਂ ਡਿਵੈਲਪਮੈਂਟ ਦੇ ਕੰਮ ਜਾਂ ਕੁਛ ਹੋਰ, ਉਹ ਸਾਰੇ ਡਿਸਕਸ ਕਰਨੇ ਹੁੰਦੇ ਆ।
ਜੀ। ਜੀ।
ਹੁਣੇ ਸਾਢੇ ਸੱਤ ਕਰੋੜ ਦੀ ਲਾਗਤ ਦੇ ਨਾਲ ਮੈਂ ਉਦਘਾਟਨ ਕਰਕੇ ਆਇਆ ਜਿਹੜੀਆਂ ਸਾਡੀਆਂ ਟ੍ਰੈਫਿਕ ਲਾਈਟਸ ਨੇ, ਪੂਰੇ ਲੁਧਿਆਣੇ 'ਚ ਚਾਲੀ ਕੇ ਪੰਤਾਲੀ ਪੁਆਇੰਟਸ ਬਣਨੇ ਨੇ, ਜਿਹ 'ਚੋਂ ਮੈਂ ਖੁਸ਼ਕਿਸਮਤ ਆ ਔਰ ਮੇਰਾ ਇਲਾਕੇ ਦਾ ਮੇਰੇ ਨੂੰ ਸਹਿਯੋਗ ਆ, ਚੁਤਾਲੀ ਪੁਆਇੰਟਾਂ 'ਚੋਂ ਤਕਰੀਬਨ ਪੈਂਤੀ ਪੁਆਇੰਟ ਇਕੱਲੇ ਹਲਕਾ ਵੈਸਟ ਦੇ ਵਿੱਚ ਹੀ ਲੱਗਣ ਜਾ ਰਹੇ ਨੇ, ਜਿਹੜੇ ਕਿ ਇੱਕ ਅਲੱਗ ਕਿਸਮ ਦੇ ਇਹ ਲਾਈਟਾਂ ਨੇ, ਮਤਲਬ ਅਡੋਪਟਡ ਲਾਈਟਾਂ ਨੇ।
ਜੀ। ਜੀ। ਜੀ।
ਜਿੱਥੇ ਰਸ਼ ਹੋਏਗਾ ਉੱਥੋਂ ਆਟੋਮੈਟਿਕਲੀ ਸੈਂਸਰਸ ਨੇ ਟਾਈਮਿੰਗ ਵਧਾ ਦੇਣਾ, ਜਿੱਧਰੋਂ ਘੱਟ ਹੋਏਗਾ ਉੱਧਰੋਂ ਟਾਈਮਿੰਗ ਘਟਾ ਦੇਣਾ।
ਜੀ।
ਔਰ ਇਹਦਾ ਸਾਰਾ ਕੰਟਰੋਲ ਯੂਨਿਟ ਜਿਹੜਾ ਇੱਥੇ ਸਾਡੇ ਡੀ ਜ਼ੋਨ 'ਚ ਟ੍ਰਿਪਲ ਸੀ ਸੈਂਟਰ ਹੈਗਾ ਜਿਹੜਾ ਇੱਥੇ ਹੈਗਾ।
ਜੀ। ਇੱਕ ਲਗਾਤਾਰ ਆ ਰਿਹਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਮੁਕੰਮਲ ਕੰਮ ਜਿਹੜੇ ਆ ਸਾਰੇ ਕੀਤੇ ਜਾਣਗੇ, ਤਾਂ ਲੱਗਦਾ ਕਿ ਜਿਹੜੇ ਮੁਕੰਮਲ ਹੋ ਜਾਣਗੇ ਸਾਰੇ ਕੰਮ, ਜਿਹੜੇ ਪੈਂਡਿੰਗ ਪਏ ਉਹ ਵੀ?
ਹੂੰ ਦੇਖੋ, ਗੱਲ ਇਹ ਆ, ਜਿੰਨੇ ਵੀ ਸਾਡੇ ਕੋਲ ਕੰਮ ਚੱਲ ਰਹੇ ਨੇ ਇਸ ਟਾਈਮ, ਠੀਕ ਹੈ, ਉਹ ਵਰਕ ਆਰਡਰ ਹੋ ਚੁੱਕੇ ਨੇ ਅਤੇ ਸਾਰੇ ਸੰਵਿਧਾਨਕ ਤੌਰ 'ਤੇ ਜੋ ਵੀ ਮਨਜ਼ੂਰੀਆਂ ਹੁੰਦੀਆਂ ਨੇ ਉਹ ਲੈ ਕੇ ਹੀ ਅਸੀਂ ਉਹ ਕੰਮ ਸਾਰੇ ਸ਼ੁਰੂ ਕੀਤੇ ਹੋਏ ਨੇ।
ਜੀ। ਜੀ।
ਅਤੇ ਤਕਰੀਬਨ ਸੌ ਕਰੋੜ ਤੋਂ ਉੱਪਰ ਇੱਕ ਇਕੱਲਾ ਐਸਾ ਹਲਕਾ ਜਿਹੜਾ ਲੁਧਿਆਣਾ ਵੈਸਟ ਵਿੱਚ ਸੌ ਕਰੋੜ ਤੋਂ ਉੱਪਰ ਮੇਰੇ ਇਕੱਲੇ ਹਲਕੇ 'ਚ ਕੰਮ ਹੋਏ ਨੇ। ਉਸ ਚੀਜ਼ ਦਾ ਮੈਂ ਧੰਨਵਾਦ ਕਰਦਾ ਆਪਣੀ ਆਮ ਆਦਮੀ ਪਾਰਟੀ ਸਰਕਾਰ ਦਾ, ਮਾਨ ਸਾਹਿਬ ਦਾ।
ਸਰ, ਕਾਂਗਰਸੀ ਸਵਾਲ ਖੜੇ ਕਰ ਰਹੇ ਨੇ, ਮੈਂਬਰ ਪਾਰਲੀਮੈਂਟ ਹੁਣ ਚਾਹੇ ਜਾਂ ਸਾਬਕਾ ਵਿਧਾਇਕ ਸੰਜੇ ਤਲਵਾਰ, ਕਹਿੰਦੇ ਕਿ ਕੰਮ ਉਹਨਾਂ ਦੀ ਸਰਕਾਰ ਵੇਲੇ ਸ਼ੁਰੂਆਤ ਹੋਈ, ਉਹਨਾਂ ਦੇ ਟਾਈਮ ਦੇ ਉੱਤੇ ਜਿਹੜੇ ਨੇ ਲਿਆਂਦੇ ਗਏ ਨੇ।
ਪ੍ਰੋਜੈਕਟ ਲਿਆਂਦੇ ਗਏ ਸੀਗੇ, ਪਰ ਵੀ ਉਦਘਾਟਨ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ।
ਯਾਰ, ਕਿਹੜੇ ਇਹ ਪ੍ਰੋਜੈਕਟ ਲਿਆਏ, ਕਿਹੜੇ ਇਹ ਕੰਮ ਲਿਆਏ, ਪੰਜ ਸਾਲ ਤਾਂ ਇਹ ਲੱਭੇ ਨਹੀਂ, ਹੁਣ ਨਿਕਲ ਕੇ ਟੋਭਿਆਂ ਚੋਂ ਟਰੈਂ ਟਰੈਂ ਕਰਦੇ ਫਿਰਦੇ ਨੇ।
ਜੀ।
ਕਿਹੜੇ ਪ੍ਰੋਜੈਕਟ ਸੀਗੇ ਯਾਰ, ਕਮਾਲ ਦੀ ਗੱਲ ਆ। ਅਸੀਂ ਡੇਢ ਦੋ ਸਾਲ ਤੋਂ ਸਾਡੇ ਬਾਨਵੇਂ ਐਮ ਐਲ ਏ ਸਾਹਿਬਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਇੱਕ ਵੀ ਬੰਦਾ ਸਾਡਾ ਐਮ ਐਲ ਏ ਤੁਸੀਂ ਜਾਂ ਇੱਕ ਵੀ ਵਜ਼ੀਰ ਜਾਂ ਸਣੇ ਮੁੱਖ ਮੰਤਰੀ ਸਾਹਿਬ ਕਦੇ ਦੇਖਿਆ ਵੀ ਉਹ ਆਪਣੇ ਘਰਾਂ 'ਚ ਬੈਠੇ ਨੇ? ਯਾਰ, ਸੜਕਾਂ 'ਤੇ ਰਹਿੰਦੇ ਹਾਂ ਅਸੀਂ, ਲੋਕਾਂ 'ਚ ਰਹਿੰਦੇ ਹਾਂ, ਲੋਕਾਂ ਦੇ ਕੰਮ ਕਰਦੇ ਹਾਂ। ਅਤੇ ਉਹ ਚੀਜ਼ ਇਹਨਾਂ ਤੋਂ ਹੁਣ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਸਾਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਮਟੀਰੀਅਲ ਦੱਸਿਆ ਸੀਗਾ ਵੀ ਇਹ ਕਿਸ ਤਰੀਕੇ ਦਾ ਮਟੀਰੀਅਲ ਆ, ਉਹ ਮਟੀਰੀਅਲ ਹੁਣ ਇਹਨਾਂ ਨੂੰ ਦਿਖ ਰਿਹਾ ਵੀ ਇਹ ਮਟੀਰੀਅਲ, ਇਹ ਸੋਲਿਡ ਮਟੀਰੀਅਲ ਅੰਬੂਜਾ ਸੀਮੈਂਟ ਵਾਲਾ ਹੀ ਮਟੀਰੀਅਲ ਆ ਜਿਹੜਾ ਕਿ ਉਖੜਨਾ ਨਹੀਂ, ਠੀਕ ਹੈ ਨਾ। ਉਸ ਕਰਕੇ ਇਹਨਾਂ ਨੂੰ ਹੁਣ ਤਕਲੀਫ ਹੋਈ ਪਈ ਆ, ਢਿੱਡੀ ਪੀੜਾਂ ਪਈਆਂ ਪਈਆਂ ਵੀ ਅਸੀਂ ਕਰੀਏ ਕੀ, ਜਾਈਏ ਕਿੱਧਰ ਨੂੰ।
ਵਿਧਾਨ ਸਭਾ ਚੱਲ ਜਾਓ, ਉੱਥੇ ਇਹਨਾਂ ਕੋਲ ਕੋਈ ਜਵਾਬ ਨਹੀਂ। ਦੋ ਮਿੰਟ ਗੱਲ ਕਰਕੇ ਭੁੰਜੇ ਬਹਿ ਜਾਂਦੇ ਨੇ, ਜਿਵੇਂ ਮਤਲਬ ਵਿਧਾਨ ਸਭਾ ਨੂੰ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰੱਖਿਆ, ਜੋ ਕਿ ਸਾਡੀ ਪੰਜਾਬ ਦੀ ਪਵਿੱਤਰ ਮਹਾਪੰਚਾਇਤ, ਉੱਥੇ ਆ ਕੇ ਤੁਸੀਂ ਖਲਲ ਪਾਉਂਦੇ ਹੋ। ਕਦੇ ਤੁਸੀਂ ਪੰਜਾਬ ਦੇ ਏਡੇ ਏਡੇ ਸੰਜੀਦਗੀ ਵਾਲੇ ਸਾਡੇ ਮਸਲੇ ਚੱਲਦੇ ਹੁੰਦੇ ਆ, ਉੱਥੇ ਇਹ ਲੋਕ ਆ ਕੇ ਜਿਹੜੇ ਬਾਰਾਂ ਪੰਦਰਾਂ ਰਹਿ ਗਏ ਨੇ ਟੋਟਰੂ, ਇਹ ਉੱਥੇ ਆ ਕੇ ਜਿਉ ਇਹ ਰੌਲਾ ਪਾਉਣ ਲੱਗਦੇ ਨੇ, ਜੋ ਰੌਲਾ ਪਾਉਣ ਲੱਗਦੇ ਨੇ, ਅਖੀਰ 'ਚ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ। ਇਸ ਤੋਂ ਇਲਾਵਾ ਇਹਨਾਂ ਕੋਲ ਕੋਈ ਪੰਜਾਬ ਦੇ ਲਈ ਨਾਅਰਾ ਹੀ ਨਹੀਂ ਹੈ। ਅਤੇ ਇਸ ਕਰਕੇ ਕੁਛ ਨਹੀਂ ਹੈ। ਹੁਣ ਇਹ ਬਿਲਕੁਲ ਬੀਤੀ ਬਾਤ ਹੋ ਚੁੱਕੀ ਨੇ, ਆਊਟਡੇਟਿਡ ਲੋਕਾਂ ਨੇ ਇਹਨਾਂ ਨੂੰ ਕਰ ਦਿੱਤਾ ਹੈਗਾ। ਅਤੇ ਬਾਕੀ ਸਾਡੀ ਆਮ ਆਦਮੀ ਪਾਰਟੀ ਸਰਕਾਰ, ਮਾਨ ਸਾਹਿਬ ਦੇਖੋ ਦਿਨ ਰਾਤ ਅਸੀਂ ਕੰਮ ਕਰਦੇ ਹਾਂ, ਕਿਤੇ ਨੌਕਰੀਆਂ ਲੱਗ ਰਹੀਆਂ ਕਿਤੇ।
ਐਮਐਲਏ ਸਾਹਿਬ, ਇੱਕ ਬੀਜੇਪੀ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਅਰਵਿੰਦ ਕੇਜਰੀਵਾਲ ਵੱਲੋਂ। ਉਹ ਕਹਿੰਦੇ ਨੇ ਕਿ ਸਾਡੇ ਵਿਧਾਇਕਾਂ ਨੂੰ ਪੰਜਾਬ ਦੇ ਵਿੱਚ ਲਗਾਤਾਰ ਕਾਲਸ ਆ ਰਹੀਆਂ ਨੇ, ਉਹਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਲੇ ਆ ਇਹ ਜਿਹੜੀਆਂ ਸਾਡੇ ਕੇਜਰੀਵਾਲ ਸਾਹਿਬ ਨੇ ਕਿਹਾ, ਬਿਲਕੁਲ ਸਹੀ ਕਿਹਾ, ਕਿਉਂਕਿ ਸਾਡੇ ਕਈ ਐਮ ਐਲ ਏਆਂ ਨੂੰ ਇੱਦਾਂ ਦੇ ਫੋਨ ਆਏ ਨੇ ਜਿਹਦੇ ਵਿੱਚ ਕਿ ਕਿਹਾ ਗਿਆ ਵੀ ਤੁਸੀਂ ਇੱਧਰ ਆ ਜਾਓ, ਤੁਹਾਨੂੰ ਮਤਲਬ ਹਰ ਤਰ੍ਹਾਂ ਦਾ ਲਾਲਚ ਦਿੱਤਾ ਗਿਆ, ਸਿਆਸੀ ਲਾਲਚ ਵੀ ਦਿੱਤਾ ਗਿਆ, ਪੋਲੀਟੀ ਵੀ ਦਿੱਤੀ, ਮਤਲਬ ਹਰ ਤਰ੍ਹਾਂ ਦਾ ਕੀਤਾ ਗਿਆ।
ਉੱਚੀ ਬੋਲੋ, ਉੱਚੀ। ਜੀ। ਤੁਹਾਨੂੰ ਕੋਈ ਆਇਆ ਜੀ ਫੋਨ?
ਤੁਹਾਨੂੰ ਅਪਰੋਚ ਕੀਤੀ ਗਈ ਹੈ ਜੀ
ਨਹੀਂ, ਮੈਨੂੰ ਕੋਈ ਨਹੀਂ ਕਰ ਸਕਦਾ, ਮੈਨੂੰ ਤਾਂ ਰੱਬ ਹੀ ਕਾਲ ਕਰੂਗਾ ਜਿੱਦਣ ਕਰੂਗਾ। ਬਾਕੀ ਮੈਂ ਨਾ ਬੀਜੇ ਬੀਜੇਪੀ ਵਾਲੇ ਕਾਲਾਂ ਦੇ ਵਿੱਚ ਮੈਂ ਆਉਣ ਵਾਲਾ ਨਹੀਂ ਹੈਗਾ।
ਅੱਛਾ, ਇੱਕ ਪਾਸੇ ਤਾਂ ਦੂਜੇ ਐਮਐਲਏ ਦੀ ਖਰੀਦੋ ਫਰੋਖਤ ਕਰ ਰਹੇ, ਉੱਥੇ ਦੂਜੇ ਪਾਸੇ ਜਿਹੜਾ ਆਪਣੀ ਹਰਿਆਣਾ ਦੇ ਵਿੱਚ ਸਰਕਾਰ ਜਿਹੜੀ ਹੈ, ਉਹ ਕਿਤੇ ਨਾ ਕਿਤੇ ਮਨੋਹਰ ਲਾਲ ਖੱਟਰ ਨੇ ਜਿਹੜਾ ਅਸਤੀਫਾ ਦੇ ਦਿੱਤਾ ਹੈ ਮੰਤਰੀਆਂ ਸਮੇਤ।
ਮੰਤਰੀਆਂ ਸਮੇਤ ਅਸਤੀਫਾ।
ਹੂੰ
ਨਵੇਂ ਮੁੱਖ ਮੰਤਰੀ ਨੂੰ?
ਹੂੰ
ਉਹ ਦੇਖੋ, ਮੈਂ ਤੁਹਾਨੂੰ ਦੱਸਿਆ ਜਾਂਦਾ, ਕਾਟੋ ਕਲੇਸ਼ ਤਾਂ ਇਹਨਾਂ 'ਚ ਪਿਆ ਹੀ ਹੋਇਆ ਨਾ ਸਾਰਿਆਂ 'ਚ, ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਦਲ ਆ, ਕਿਸੇ 'ਚ ਵੀ ਤੁਸੀਂ ਦੇਖ ਲਓ, ਉਹ ਸਭ ਕੁਰਸੀ ਦੀ ਦੌੜ 'ਚ ਲੱਗੇ ਨੇ ਵੀ ਕਿਸੇ ਤਰੀਕੇ ਨਾਲ ਅਸੀਂ ਹਬੜੇ ਫਿਰਦੇ ਨੇ। ਬਈ ਹੁਣ ਤੁਸੀਂ ਆਊਟਡੇਟਡ ਹੋ ਗਏ ਹੋ, ਲੋਕਾਂ ਦੀ ਪਸੰਦ ਹੋਰ ਆ। ਤੁਸੀਂ ਧੱਕੇ ਨਾਲ, ਜਿਵੇਂ ਆਪਾਂ ਕਿਸੇ ਕੱਪੜੇ ਦੀ ਦੁਕਾਨ 'ਤੇ ਜਾਂਦੇ ਹਾਂ, ਉਹ ਸੇਲਮੈਨ ਬਾਰ ਬਾਰ ਥਾਣ ਸੁੱਟ ਕੇ ਕੱਪੜੇ ਦੀ, ਆਹੀ ਭੈਣ ਜੀ ਲਓ, ਇਹਦਾ ਬੜੀ ਡਿਮਾਂਡ ਆ, ਭੈਣ ਜੀ ਆਹੀ ਲਓ, ਇਹਦੀ ਬੜੀ ਡਿਮਾਂਡ ਆ। ਇਹ ਮਤਲਬ ਇਹ ਉਹ ਸੇਲਮੈਨੀਆਂ ਕਰ ਰਹੇ ਨੇ ਹੁਣ। ਮਤਲਬ ਇਸ ਤੋਂ ਇਲਾਵਾ ਮੇਰਾ ਖਿਆਲ ਇਹਨਾਂ ਕੋਲ ਕੁਛ ਨਹੀਂ, ਪਰ ਮਾਲ ਜਿਹੜਾ ਨੇ ਦੁਕਾਨ 'ਚ ਹੈਗਾ, ਸੌਦਾ ਪੁਰਾਣਾ ਹੋ ਚੁੱਕਿਆ, ਐਕਸਪਾਇਰਡ ਹੋ ਚੁੱਕਿਆ, ਅਤੇ ਇਸ ਕਰਕੇ ਇਹਨਾਂ ਦਾ ਸੌਦਾ ਹੁਣ ਕਿਸੇ ਨੇ ਲੈਣਾ ਨਹੀਂ ਹੈ।
ਕਹਿਣ ਦਾ ਮਤਲਬ ਰਵਨੀਤ ਬਿੱਟੂ ਕਹਿਣ ਦਾ ਮਤਲਬ ਰਵਨੀਤ ਬਿੱਟੂ ਨਹੀਂ ਜਿੱਤਦੇ ਐਤਕੀ ਲੁਧਿਆਣੇ ਤੋਂ?
ਦੇਖੋ, ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂ ਗਾ, ਠੀਕ ਹੈ ਨਾ, ਮੈਂ ਉਹਦਾ ਕੋਈ ਰੱਖਿਆ ਹੋਇਆ ਹਾਂ, ਪਰ ਜੋ ਲੋਕਾਂ ਦਾ ਅੱਜ ਦੀ ਡੇਟ ਦੇ ਵਿੱਚ ਵਿਊ ਆ, ਉਹ ਮੈਂ ਨਹੀਂ ਕਹਿੰਦਾ, ਸਾਰੇ ਲੋਕ ਕਹਿੰਦੇ ਨੇ। ਇਸ ਕਰਕੇ ਜਨਾਬ ਨੂੰ ਤਾਂ ਆਪਣੀ ਇੱਜ਼ਤ ਬਚਾ ਕੇ ਮੇਰੇ ਹਿਸਾਬ ਨਾਲ ਇੱਥੋਂ ਕੂਚ ਕਰ ਜਾਣਾ ਚਾਹੀਦਾ, ਜਾਨ 'ਚ ਹੀ ਬਿਹਤਰੀ ਹੈ।
ਅੱਛਾ ਸਰ, ਲੋਕ ਸਭਾ ਚੋਣਾਂ ਦਾ ਕੱਲ੍ਹ ਆਗਾਜ਼ ਕੀਤਾ ਗਿਆ, ਇੱਕ ਵੱਡੀ ਰੈਲੀ ਜਿਹੜੀ ਕੀਤੀ ਗਈ ਹੈ ਜਿਸ ਦੇ ਵਿੱਚ ਖੁਦ ਦਿੱਲੀ ਦੇ ਜਿਹੜੇ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਪਹੁੰਚੇ ਸਨ।
ਹਾਂਜੀ,
ਸਰ, ਕਦੋਂ ਤੱਕ ਜਿਹੜੇ ਨੇ ਕੈਂਡੀਡੇਟਾਂ ਦੀ ਅਨਾਉਂਸ ਹੋਊਗੀ ਲੁਧਿਆਣੇ ਵਾਸਤੇ, ਕੋਈ ਗੱਲਬਾਤ, ਕੋਈ ਜ਼ਿਕਰ ਹੋਇਆ ਹੋਵੇ?
ਦੇਖੋ, ਇਹ ਸਾਡੇ ਹਾਈ ਕਮਾਂਡ ਦੇ ਫੈਸਲੇ ਨੇ। ਬਹੁਤ ਜਲਦੀ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹਫ਼ਤੇ ਦਸ ਦਿਨਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਮਾਨਯੋਗ ਹਾਈ ਕਮਾਂਡ ਨੇ ਕੈਂਡੀਡੇਟ ਦੇਣੇ ਆ, ਅੱਛੇ ਕੈਂਡੀਡੇਟ ਦਿਆਂਗੇ, ਜਿੱਤਣ ਵਾਲੇ ਦਿਆਂਗੇ, ਕੰਮ ਕਰਨ ਵਾਲੇ ਦਿਆਂਗੇ, ਲੋਕਾਂ 'ਚ ਰਹਿਣ ਵਾਲੇ ਦਿਆਂਗੇ। ਮਤਲਬ ਅਖਬਾਰੀ ਲੀਡਰ ਨਹੀਂ, ਪੋਸਟ ਲੀਡਰ ਨਹੀਂ, ਸਿਰਫ ਜ਼ਮੀਨੀ ਪੱਧਰ 'ਤੇ ਚੱਲਣ ਵਾਲੇ ਲੋਕ ਜਿਹੜੇ ਹੋਣਗੇ ਔਰ ਜੋ ਲੋਕਾਂ ਨੂੰ ਪਿਆਰ ਕਰਦੇ ਹੋਣਗੇ, ਲੋਕ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਣਗੇ ਔਰ ਲੋਕਾਂ ਦੀ ਪਸੰਦ ਹੋਣਗੇ, ਉਹੀ ਸਾਡੀ ਆਮ ਆਦਮੀ ਪਾਰਟੀ 'ਚ ਹਮੇਸ਼ਾ ਇਹ ਚੀਜ਼ਾਂ।
ਸਰ, ਤੁਹਾਡੇ ਤੋਂ ਵੀ ਰਿਪੋਰਟ ਮੰਗੀ ਗਈ ਹੈ ਕਿ ਕੌਣ ਕੈਂਡੀਡੇਟ ਜਿਹੜਾ ਉਹ ਵਾਜਿਬ ਹੋ ਸਕਦਾ ਹੈ ਜਿਹੜਾ?
ਨਹੀਂ ਨਹੀਂ, ਸਾਡੇ ਤੋਂ ਇੱਦਾਂ ਨਹੀਂ ਹੁੰਦਾ ਹੈਗਾ। ਬਾਕੀ ਪਾਰਟੀ ਦਾ ਆਪਣਾ ਹਾਈ ਕਮਾਂਡ, ਅਸੀਂ ਤਾਂ ਰਿਪੋਰਟਾਂ ਦੇਣ ਵਾਲੇ ਕੌਣ ਹੁੰਦੇ ਹਾਂ? ਅਸੀਂ ਤਾਂ ਇੱਕ ਉਹਨਾਂ ਦੇ ਛੋਟੇ ਸਿਪਾਹੀ ਆ, ਵਲੰਟੀਅਰ ਆ ਆਮ ਆਦਮੀ ਪਾਰਟੀ ਦੇ। ਔਰ ਜੋ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਵੀ ਇੱਥੋਂ ਟਿਕਟ ਦੇ ਕੇ ਨਵਾਜੇਗੀ, ਅਸੀਂ ਤਨ ਮਨ ਧਨ ਨਾਲ ਉਸ ਕੈਂਡੀਡੇਟ ਨੂੰ ਜਿਤਾ ਕੇ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਝੋਲੀ 'ਚੋਂ ਸੀਟ ਪਾਵਾਂਗੇ ਲੁਧਿਆਣੇ।
ਠੀਕ, thank you.
ਗੱਲ ਇਹ ਆ, ਜੇ ਕੋਈ ਗਲਤ ਹਰਕਤਾਂ ਕਰੂਗਾ ਤੇ ਨਜ਼ਰਬੰਦ ਹੀ ਹੋਣਗੇ ਨਾ।
ਜੀ ਜੀ
ਜੇ ਤੁਸੀਂ ਲਾਅ ਐਂਡ ਆਰਡਰ ਨੂੰ ਡਿਸਟਰਬ ਕਰੋਗੇ ਔਰ ਬਿਲਕੁਲ ਲੋਕ ਜੋ ਪੀਸਫੁਲੀ ਆਪਣਾ ਕੰਮ ਕਰ ਰਹੇ ਨੇ ਉਹਦੇ ਜਾ ਕੇ ਆਪਣੀ ਸ਼ੋਹਰਤ ਚਮਕਾਓ ਝੂਠੀ, ਤਾਂ ਉਹਦੇ ਵਿੱਚ ਤਾਂ ਫਿਰ ਲਾਅ ਐਂਡ ਆਰਡਰ ਨੇ ਤਾਂ ਇਹ ਕੰਮ ਕਰਨਾ ਹੀ ਕਰਨਾ।
ਜੀ ਜੀ ਜੀ
ਇਹ ਨਜ਼ਰਬੰਦ ਤਾਂ ਮੇਰੇ ਹਿਸਾਬ ਨਾਲ ਤਾਂ ਪਹਿਲਾਂ ਹੀ ਨਜ਼ਰਬੰਦ ਲੋਕਾਂ ਨੇ ਕੀਤਾ ਹੋਇਆ, ਅਤੇ ਹੁਣ ਆਪਣੇ ਆਪ ਦੀਆਂ ਅੱਖਾਂ ਖੋਲ੍ਹ ਕੇ ਜੇ ਨਜ਼ਰ ਲੋਕਾਂ ਨੂੰ ਦਿਖਾਣਾ ਹੀ ਚਾਹੁੰਦੇ ਨੇ ਆਪਣੀ, ਮੇਰਾ ਖਿਆਲ ਉਹ ਅੱਜ ਦੀ ਡੇਟ 'ਚ ਮੁਮਕਿਨ ਨਹੀਂ ਹੈ ਇਹ ਚੀਜ਼।
ਜੀ ਜੀ।
ਹੂੰ
ਕੀ ਲੱਗਦਾ ਜੀ, ਲਗਾਤਾਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਤਾਲਾਬੰਦੀ ਹੋਈ ਹੈ, ਤਾਂ ਹੁਣ ਉਹਨਾਂ ਨੂੰ ਹੀ ਘਰ ਦੇ ਅੰਦਰ?
ਨਹੀਂ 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 ਮੈਂ ਤਾਂ ਦੇਖੋ ਪਿਛਲੀ ਵਾਰ ਵੀ ਇਹੀ ਕਿਹਾ ਸੀ, ਆਪਣੇ ਘਰ ਦੇ ਤਾਲੇ ਖੋਲ੍ਹਣ ਨਾ ਯਾਰ।
ਜੀ ਜੀ
ਘਰ ਦੇ ਤਾਲੇ ਤਾਂ ਬੰਦ ਕੀਤੇ ਹੋਏ ਨੇ, ਜਿੱਥੇ ਲੋਕਾਂ ਨੇ ਆ ਕੇ ਆਪਣੇ ਮੈਂਬਰ ਪਾਰਲੀਮੈਂਟ ਨੂੰ ਆਪਣੀਆਂ ਦੁੱਖ ਤਕਲੀਫਾਂ ਦੱਸਣੀਆਂ ਹੁੰਦੀਆਂ, ਉੱਥੇ ਤੁਸੀਂ ਸੱਠ ਸੱਠ ਸੱਤਰ ਸੱਤਰ ਗਨਮੈਨ ਖੜ੍ਹੇ ਕਰਕੇ ਸਿਕਿਉਰਿਟੀ ਵਾਲੇ ਆਪਦੇ ਕੈਮਰੇ ਲਗਾ ਕੇ ਉੱਥੇ ਇੱਕ ਆਮ ਚਿੜੀ ਵੀ ਨਹੀਂ ਫੜਕ ਸਕਦੀ ਅਤੇ ਬੰਦੇ ਨੇ ਕੀ ਜਾਣਾ।
ਜੀ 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 ਜੀ
ਅਤੇ ਜਿਹੜਾ ਪਬਲਿਕ ਫਿਗਰ ਬੰਦਾ, ਅਸੀਂ ਆ ਦੇਖੋ ਸੜਕਾਂ 'ਤੇ ਤੁਰੇ ਫਿਰਦੇ ਹਾਂ ਇਕੱਲੇ, ਸਾਨੂੰ ਕਾਹਦੀ ਟੈਨਸ਼ਨ ਹੈ?
ਜੀ।
ਜਿਹੜੇ ਲੋਕ ਮਿਲਦੇ ਆ ਦਫ਼ਤਰ ਜਾਂਦੇ ਹਾਂ, ਦਫ਼ਤਰ ਜਿਹੜੇ ਜਿਹੜੇ ਲੋਕ ਮਿਲਦੇ ਆ ਨਾਲ ਨਾਲ ਉਹਨਾਂ ਦੀਆਂ ਮੁਸ਼ਕਲਾਂ ਵੀ ਅਸੀਂ ਹੱਲ ਕਰਦੇ ਜਾਂਦੇ ਹੈਗੇ।
ਉਹ ਕਹਿੰਦੇ ਅੱਜ ਸਾਰੇ ਸਮਾਗਮ ਕੈਂਸਲ ਕਰਨੇ ਪਏ।
ਸਮਾਗਮ ਕਿਹੜੇ ਸੀ ਉਹਨਾਂ ਦੇ? ਭੋਗ ਭੂਗ ਹੀ ਹੁੰਦੇ ਨੇ ਹੋਣਗੇ ਮਾੜੇ ਮੋਟੇ, ਅਤੇ ਕੋਈ ਗੱਲ ਨਹੀਂ, ਉਹ ਤਾਂ ਵੈਸੇ ਵੀ ਕਿਹੜਾ ਕਿਤੇ ਜਾਂਦੇ, ਸ਼ੋਕ ਮਤੇ ਹੀ ਭੇਜਦੇ ਸੀਗੇ। ਅਤੇ ਸਮਾਗਮ ਇਹਨਾਂ ਦੇ ਕੋਈ ਐਡੇ ਤਾਂ ਸੰਤ ਸਮਾਗਮ ਤਾਂ ਜਾਂ ਕੋਈ ਰਾਜਨੀਤੀ ਦੀਆਂ ਵੱਡੀਆਂ ਰੈਲੀਆਂ ਤਾਂ ਹੈ ਨਹੀਂ ਜਿਹੜੇ ਇਹਨਾਂ ਦੇ ਕੋਈ ਨੁਕਸਾਨ ਹੋਇਆ ਹੈਗਾ। ਇਸ ਕਰਕੇ ਕੋਈ ਗੱਲ ਨਹੀਂ, ਆਰਾਮ ਪਹਿਲਾਂ ਵੀ ਇਹਨਾਂ ਨੇ ਪੰਜ ਸਾਲ ਕੀਤਾ, ਔਰ ਆਰਾਮ ਸੋ ਤੇ ਇਹਨਾਂ ਨੂੰ ਬਹਾਨਾ ਮਿਲ ਗਿਆ ਹੈ।
ਉਹ ਕਹਿੰਦੇ ਜੀ ਸਰਕਾਰ ਡਰ ਗਈ ਹੈ ਜੀ। ਉਹ ਕਹਿੰਦੇ ਸਰਕਾਰ ਡਰੀ ਹੋਈ ਹੈ ਤਾਂ ਨਜ਼ਰਬੰਦ ਕਰ ਰਹੇ।
ਗੱਲ ਇਹ ਆ, ਸਰਕਾਰ ਨਾ ਕਦੇ ਕਿਤੋਂ ਡਰੀ ਆ, ਨਾ ਸਰਕਾਰਾਂ ਡਰਦੀਆਂ ਹੁੰਦੀਆਂ ਨੇ। ਇੱਕ ਬਹੁਤ ਵੱਡਾ ਵਹਿਮ ਆ, ਠੀਕ ਹੈ, ਇਹ ਕੋਈ ਹਊਆ ਨਹੀਂ ਹੈ ਵੀ ਇਹ ਤੋਂ ਕੋਈ ਡਰੂਗਾ, ਠੀਕ ਹੈ ਠੀਕ ਹੈ।
ਜੀ।
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ।
ਲੱਗਦਾ ਜੀ ਲੱਗਦਾ ਜੀ ਉਦਘਾਟਨ ਕਰਨ ਚੱਲੇ ਸੀਗੇ ਤੇ ਉਦਘਾਟਨ ਕਹਿੰਦੇ ਕਹਿੰਦੇ ਕੋਈ ਉਦਘਾਟਨ ਕਰਨ ਚੱਲੇ ਸੀ।
ਕਿਸ ਚੀਜ਼ ਦਾ ਉਦਘਾਟਨ, ਕਿਹੜਾ ਉਦਘਾਟਨ ਕਰਨ ਚੱਲੇ ਸੀ
ਉਹ ਕਹਿੰਦੇ ਕੋਈ ਉਦਘਾਟਨ ਤੇ ਚੱਲੇ ਸੀ ਤੇ ਭਾਰੀ ਗਿਣਤੀ 'ਚ ਪੁਲਿਸ ਲਗਾਤੀ, ਘਰ ਦੇ ਬਾਹਰ ਗੇਟ ਨੂੰ ਤਾਲਾਬੰਦੀ ਕੀਤੀ।
ਯਾਰ? ਕਿਹੜੇ ਉਦਘਾਟਨ ਤੇ ਕਿਹੜੇ ਕੀ ਆ, ਮੈਨੂੰ ਤਾਂ ਇਹ ਗੱਲ ਹੀ ਨਹੀਂ ਸਮਝ ਲੱਗਦੀ ਇਹਨਾਂ ਦੀ।
ਜੀ
ਇਹ ਤਾਂ ਸਿਰਫ ਤੇ ਸਿਰਫ ਆਪਣੀ ਸ਼ੋਹਰਤ ਲੈਣ ਵਾਸਤੇ ਹੁਣ ਇਹ ਇੱਦਾਂ ਦੀਆਂ ਹਰਕਤਾਂ ਕਰ ਰਹੇ ਵੀ ਮੈਂ ਲਾਈਮਲਾਈਟ ਰਵਾਂ, ਲੋਕਾਂ 'ਚ ਰਹਾਂ, ਲੋਕਾਂ 'ਚ ਬੈਠਾਂ ਅਤੇ ਲੋਕ ਮੇਰਾ ਟੀ ਵੀ 'ਤੇ ਸੁਣਨ, ਮੈਨੂੰ ਸਿੰਪਥੀ ਦੇਣ।
ਜੀ
ਪਰ ਜਿੰਨੇ ਦਸ ਸਾਲ 'ਚ ਕੁਛ ਨਹੀਂ ਲੋਕਾਂ ਦੀ ਸਿੰਪਥੀ ਦਿੱਤੀ, ਤੇ ਹੁਣ ਲੋਕ ਵੀ ਆਪਣਾ ਫੈਸਲੇ ਵਿਚਾਰ ਬਣਾਈ ਬੈਠੇ ਨੇ। ਜੋ ਹੋਣਾ ਹੋਰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਸਾਰੇ ਰਿਜ਼ਲਟ ਸਾਹਮਣੇ ਆ ਜਾਣੇ ਹੈਗੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।